ਕੱਲ ਨੂੰ ਕੋਈ ਕਹਿ ਦੇਵੇ ਵੀ ਆਹ ਸਾਡੇ ਗਾਣੇ ਦੇ ਵਿੱਚ ਐਕਟਿੰਗ ਕਰੋ, ਤਾਂ ਤੁਸੀਂ Prashant Sharma ਪੂਰੇ ਤਿਆਰ ਨੇ?
ਮੈਂ ਜੀ ਬਹੁਤ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹਾਂ ਤੇ ਮੈਂ ਬਹੁਤ ਹੀ ਦੇਸੀ ਚੀਜ਼ਾਂ ਖਾਂਦਾ। ਮੇਰੀ ਇਹ ਡ੍ਰੀਮ ਜੌਬ ਸੀਗੀ ਤੇ ਮੈਂ ਹਰ ਬੰਦਾ ਆਪਣੀ ਡ੍ਰੀਮ ਜੌਬ ਨੂੰ ਪਾ ਕੇ ਆਪਣੇ ਪੈਸ਼ਨ ਨੂੰ ਜਦੋਂ ਪ੍ਰੋਫੈਸ਼ਨ ਬਣਾ ਲੈਂਦਾ ਤਾਂ ਡੈਫੀਨੇਟਲੀ ਖੁਸ਼ ਤਾਂ ਰਹਿੰਦਾ। ਜੀ
ਔਰ ਹਰ ਇੱਕ ਜਾਨਵਰ ਨੂੰ ਪਿਆਰ ਕਰਦੇ ਹੋ।
ਜੀ।
ਤੁਹਾਡਾ ਇੱਕ ਡੌਗ ਆ ਜਿਸ ਨੂੰ ਤੁਸੀਂ ਕਿੱਥੇ ਲੈ ਗਏ ਸੀ?
ਇਹ ਸੋਲਨ ਡਿਸਟ੍ਰਿਕਟ ਦੇ ਵਿੱਚ ਚੂੜਧਰ ਮਹਾਦੇਵ ਨਾਮ ਦਾ ਇੱਕ ਮੰਦਿਰ ਹੈ ਸਿਰਗੁਲ ਮਹਾਰਾਜ ਦਾ, ਉੱਥੇ ਮੈਂ ਆਪਣੇ ਡੌਗ ਦੇ ਨਾਲ ਟਰੈਕਿੰਗ ਤੇ ਗਿਆ ਸੀ।
ਕਿ ਇੱਕ Punjab Police ਦਾ ਥਾਣੇਦਾਰ, ਦੂਜਾ ਲੋਹੇ ਵਰਗਾ ਸਰੀਰ।
ਬਹੁਤ ਜ਼ਿਆਦਾ ਪ੍ਰੈਸ਼ਰ ਹੈ Punjab Police ਤੇ, ਵਰਕਲੋਡ ਵੀ ਬਹੁਤ ਜ਼ਿਆਦਾ ਹੈ ਤੇ ਉਸ ਨੂੰ ਰਿਲੀਜ਼ ਕਰਨ ਲਈ ਕੋਈ ਨਾ ਕੋਈ ਤਰੀਕਾ ਹੈ ਜਿਹੜਾ ਇਹ ਸਾਨੂੰ ਆਪਣੀ ਨਾਰਮਲ ਲਾਈਫ ਦੇ ਵਿੱਚ ਅਪਣਾਉਣਾ ਪੈਂਦਾ। ਇਹ ਮੇਰੇ ਦੋ ਟੈਟੂਜ਼ ਨੇ ਜੀ, ਇੱਕ ਹੈ ਅਹਮ ਬ੍ਰਹਮਸਮੀ, ਜਿਹੜਾ ਸਾਡੇ ਵੇਦਾਂ 'ਚ ਚਾਰ ਮਹਾਵਾਕਿਆ ਹੈ ਉਹਨਾਂ ਚੋਂ ਇੱਕ ਹੈ।
ਮੁਲਾਜ਼ਮ ਦੇ ਵਰਦੀ ਪਾਈ ਹੋਵੇ, ਲੋਕ ਵੈਸੇ ਹੀ ਡਰ ਜਾਂਦੇ ਆ। ਤੁਹਾਡੇ ਨਾਲ ਜਦੋਂ ਰਾਬਤਾ ਹੁੰਦਾ, ਕਿਉਂਕਿ ਤੁਹਾਡੀ ਬਾਡੀ ਬੜੀ ਸ਼ਾਨਦਾਰ ਆ।
ਦੇਖੋ, ਨਾਨ ਵੈਜ ਦੇ ਪ੍ਰੋਟੀਨ ਵਿੱਚ ਪ੍ਰੋਟੀਨ ਸੋਰਸ ਜ਼ਿਆਦਾ ਹੁੰਦਾ ਵੈਜੀਟੇਰੀਅਨ ਨਾਲੋਂ, ਲੇਕਿਨ ਤੁਸੀਂ ਜੇ ਆਪਣੇ ਧਰਮ ਔਰ ਰੂਲਸ ਨੂੰ ਅਪਣਾ ਕੇ ਆਪਣੀ ਬਾਡੀ ਨੂੰ ਅੱਗੇ ਲੈ ਕੇ ਜਾਣਾ ਤਾਂ ਵੈਜੀਟੇਰੀਅਨ ਬੰਦਾ ਵੀ ਬਹੁਤ ਵਧੀਆ ਹੈ।
ਕਿ ਵਰਿੰਦਰ ਘੁੰਮਣ ਪੂਰੀ ਦੁਨੀਆ ਦੇ ਵਿੱਚ ਨਾਮ ਬਾਡੀ ਨੂੰ ਲੈ ਕੇ, ਬਾਡੀ ਬਿਲਡਰ ਰਹੇ, ਇੱਕ ਚੁਟਕੀ ਦੇ ਵਿੱਚ ਇਸ ਦੁਨੀਆ ਤੋਂ ਚਲੇ ਜਾਂਦੇ ਨੇ।
ਬਟ ਜਦੋਂ ਇੱਕ ਫਿੱਟ ਬੰਦਾ ਜਾਂ ਇੱਕ ਬਾਡੀ ਬਿਲਡਰ ਅਚਾਨਕ ਮੌਤ ਹੁੰਦੀ ਹੈ ਤਾਂ ਲੋਕਾਂ ਨੂੰ ਬੜੇ ਸਵਾਲ ਉੱਠਦੇ ਆ, ਬੜੀ ਐਕਸਪੈਕਟੇਸ਼ਨਸ ਹੁੰਦੀਆਂ।
ਕਿ ਮੁਲਾਜ਼ਮਾਂ ਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਥੋੜੇ ਸਮੇਂ ਬਾਅਦ ਹੀ ਉੱਪਰੋਂ ਪੁਲਿਸ ਮੁਲਾਜ਼ਮ ਦਾ ਫੋਨ ਆਉਂਦਾ ਜਾਂ ਉਹ ਕਹਿ ਦਿੰਦੇ ਆ ਕਿ ਸਸਪੈਂਡ ਹੋ, ਡਿਸਮਿਸ ਹੋ। ਨਸ਼ੇੜੀਆਂ ਦੇ ਨਾਲ ਵੀ ਵਾਹ ਪੈਂਦੇ ਨੇ, ਤਸਕਰਾਂ ਦੇ ਨਾਲ ਵੀ ਵਾਹ ਪੈਂਦੇ ਨੇ।
ਜੀ ਜੀ।
ਉਹ ਤਜਰਬਾ ਕਿਸ ਤਰੀਕੇ ਦਾ ਰਹਿੰਦਾ, ਘਾਟ ਕਿੱਥੇ ਰਹਿ ਜਾਂਦੀ ਹੈ?
ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਜਦੋਂ ਲੋਕ ਸਾਡਾ ਸਾਥ ਨਹੀਂ ਦਿੰਦੇ।
ਪੁਲਿਸ ਉਹ ਮਗਰਮੱਛਾਂ ਨੂੰ ਨਹੀਂ ਫੜਦੀ ਜੋ ਇਸ ਨੈਕਸਸ ਨੂੰ ਚਲਾ ਰਹੇ ਨੇ। ਪੁਲਿਸ ਛੋਟੇ-ਮੋਟੇ ਜੋ ਚੋਰ ਹੁੰਦੇ ਨੇ ਜਾਂ ਛੋਟੇ-ਮੋਟੇ ਤਸਕਰ ਹੁੰਦੇ ਨੇ, ਉਹਨਾਂ ਨੂੰ ਫੜਦੇ ਨੇ।
ਡਰੱਗ ਪੈਡਲਰ ਹੈ ਜਿਹੜਾ, ਉਹ ਸਾਡੀ ਕਸਟਡੀ ਦੇ ਵਿੱਚ ਰਹਿੰਦਾ ਹੈ, ਉਹ ਟਾਈਮ ਬਹੁਤ ਰਿਸਕੀ ਹੁੰਦਾ ਸਾਡੇ ਲਈ।
ਥਾਣੇ ਦੇ ਵਿੱਚ ਆ ਕੇ ਫਾਈਲਾਂ ਦਾ ਬੋਝ ਜ਼ਿਆਦਾ ਲੱਗਦਾ ਜਾਂ ਜਦੋਂ ਜਿੰਮ ਦੇ ਵਿੱਚ ਡੰਬਲ ਚੁੱਕਦੇ ਹੋ ਉਹਨਾਂ ਦਾ ਭਾਰ ਜ਼ਿਆਦਾ ਲੱਗਦਾ?
Punjab Police ਦੀ ਕੋਈ ਰੀਸ ਨਹੀਂ, ਦਿਲਜੀਤ ਦੋਸਾਂਝ ਦੀ ਇੱਕ ਫਿਲਮ ਦਾ ਇਹ ਡਾਇਲੌਗ ਹੈ। ਤੁਸੀਂ ਸੋਚਦੇ ਹੋਵੋਗੇ ਕਿ ਜਿਮ ਦੇ ਵਿੱਚ ਖੜ੍ਹ ਕੇ ਮੈਂ ਇਹ ਡਾਇਲੌਗ ਕਿਉਂ ਬੋਲ ਰਿਹਾ, ਤਾਂ ਤੁਹਾਨੂੰ ਦੱਸ ਦਈਏ ਕਿ ਇੱਕ Punjab Police ਦਾ ਥਾਣੇਦਾਰ, ਦੂਜਾ ਲੋਹੇ ਵਰਗਾ ਸਰੀਰ, ਜਦੋਂ ਦੋਵੇਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ ਏ। ਅਕਸਰ ਤੁਸੀਂ ਪੁਲਿਸ ਦੇ ਮੁਲਾਜ਼ਮਾਂ ਨੂੰ ਲੋਕਾਂ ਦੇ ਨਾਲ ਖੈਬੜਦੇ ਹੋਏ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਦੇਖਿਆ ਹੋਵੇਗਾ, ਪਰ ਅੱਜ ਤੁਹਾਨੂੰ Punjab Police ਦੇ ਇੱਕ ਅਜਿਹੇ ਮੁਲਾਜ਼ਮ ਦੇ ਨਾਲ ਮਿਲਾਵਾਂਗੇ ਜੋ ਇੰਨੇ ਦਿਨੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਆਪਣੀ ਫਿਟਨੈਸ ਕਰਕੇ। ਮੋਹਾਲੀ ਦੇ ਸਭ ਤੋਂ fit thanedar Prashant Sharma ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣੇ ਆ। ਠੀਕ ਹੋ ਜੀ?
ਬਹੁਤ ਵਧੀਆ।
ਮੈਂ ਜ਼ਿਕਰ ਕੀਤਾ ਸੀ ਕਿ Punjab Police ਬਹੁਤ ਰੁਝੇਵੇਂ ਹੁੰਦੇ ਆ। Punjab Police ਨੂੰ ਅਕਸਰ ਅਸੀਂ ਚੌਂਕੀਆਂ ਦੇ ਵਿੱਚ ਲੋਕਾਂ ਦੇ ਨਾਲ ਉਲਝਦੇ ਹੋਏ ਜਾਂ ਲੀਡਰਾਂ ਦੇ ਆਲੇ ਦੁਆਲੇ ਦੇਖਦੇ ਹਾਂ, ਪਰ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਜਿਮ ਦੇ ਲਈ ਸਮਾਂ ਕੱਢਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਅਹਿਮ ਹੋ ਜਾਂਦਾ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ, ਕਿਵੇਂ ਕੱਢਦੇ ਹੋ ਇਹ ਸਮਾਂ?
ਦੇਖੋ ਜੀ, ਬਹੁਤ ਜ਼ਿਆਦਾ ਪ੍ਰੈਸ਼ਰ ਹੈ Punjab Police ਤੇ, ਵਰਕਲੋਡ ਵੀ ਬਹੁਤ ਜ਼ਿਆਦਾ ਹੈ, ਤੇ ਉਸ ਨੂੰ ਰਿਲੀਜ਼ ਕਰਨ ਲਈ ਕੋਈ ਨਾ ਕੋਈ ਤਰੀਕਾ ਹੈ ਜਿਹੜਾ ਇਹ ਸਾਨੂੰ ਆਪਣੀ ਨਾਰਮਲ ਲਾਈਫ ਦੇ ਵਿੱਚ ਅਪਣਾਉਣਾ ਪੈਂਦਾ ਹੈ। ਤੇ ਮੈਂ ਕਾਫੀ ਸਮੇਂ ਤੋਂ ਜਿਹੜਾ ਫਿਟਨੈਸ ਦੇ ਵਿੱਚ ਹਾਂ, ਤੇ ਮੈਂ ਫਿਟਨੈਸ ਦੇ ਜ਼ਰੀਏ ਜਿਹੜਾ ਆਪਣੀ ਬਾਡੀ ਨੂੰ ਵੀ ਫਿਟ ਰੱਖਦਾ ਤੇ ਆਪਣਾ ਮੈਂਟਲ ਲੈਵਲ ਨੂੰ ਜਿਹੜਾ ਨਾਰਮਲ ਰੱਖਦਾ, ਤਾਂ ਕਿ ਮੈਂ ਹੋਰ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਸਕਾਂ।
ਅੱਛਾ, ਤੁਹਾਡੀ ਫਿਟਨੈਸ ਦੇਖ ਕੇ ਲੱਗ ਰਿਹਾ ਕਿ ਇਹ 2-4 ਸਾਲਾਂ ਦੀ ਗੱਲ ਨਹੀਂ ਆ। ਕਿੰਨੇ ਸਮੇਂ ਤੋਂ ਤੁਹਾਨੂੰ ਜਿਮ ਦਾ ਚਸਕਾ ਪਿਆ ਇੱਕ ਤਰੀਕੇ ਨਾਲ?
ਮੈਂ ਜੀ ਕਰੀਬ 15 ਤੋਂ 16 ਸਾਲਾਂ ਤੋਂ ਫਿਟਨੈਸ ਦੇ ਵਿੱਚ ਹਾਂ, ਤੇ ਮੈਂ ਫੁੱਟਬਾਲਰ ਵੀ ਰਿਹਾ ਤੇ ਮੈਂ ਗੇਮਸ ਦੇ ਵਿੱਚ ਐਕਟਿਵ ਹਾਂ। ਤੇ ਮੈਨੂੰ ਲੱਗਦਾ ਹੈ ਕਿ ਜੇ ਇੱਕ ਆਦਮੀ ਨੇ ਆਪਣੀ ਬਾਡੀ ਦਾ ਬੈਸਟ ਨਹੀਂ ਦੇਖਿਆ ਤੇ ਉਹਨੇ ਕੁਝ ਨਹੀਂ ਦੇਖਿਆ। ਸੋ ਇਸ ਕਰਕੇ ਮੈਂ ਫਿਟਨੈਸ ਦੇ ਵਿੱਚ ਨੂੰ ਬਹੁਤ ਤਵੱਜੋ ਦਿੰਦਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜੇ ਤੁਸੀਂ ਲੌਂਗ ਲਾਈਫ ਜੀਣੀ ਹੈ, ਤੁਸੀਂ ਡਾਕਟਰਸ ਤੋਂ ਬਚਣਾ ਹੈ, ਤੇ ਤੁਹਾਨੂੰ ਫਿਟਨੈਸ ਬਹੁਤ ਜ਼ਰੂਰੀ ਹੈ।
ਅੱਛਾ, ਇੱਕ ਚੀਜ਼ ਦਾ ਹੋਰ ਜ਼ਿਕਰ ਕਰਦੇ ਹਾਂ ਕਿ ਤੁਹਾਡੇ ਬਾਰੇ ਜਿੰਨਾ ਅਸੀਂ ਜਾਣਿਆ ਕਿ ਤੁਸੀਂ ਐਨੀਮਲ ਲਵਰ ਹੋ ਔਰ ਹਰ ਇੱਕ ਜਾਨਵਰ ਨੂੰ ਪਿਆਰ ਕਰਦੇ ਹੋ।
ਜੀ।
ਤੁਹਾਡਾ ਇੱਕ ਡੌਗ ਆ ਜਿਸ ਨੂੰ ਤੁਸੀਂ ਕਿੱਥੇ ਲੈ ਗਏ ਸੀ, ਉਹ ਤਸਵੀਰ ਵੀ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਕਿੱਥੇ ਲੈ ਕੇ ਗਏ ਸੀ, ਉਹ ਪੂਰਾ ਕਿੱਸਾ ਕੀ ਸੀਗਾ?
ਦੇਖੋ ਜੀ, ਮੈਂ ਕੁਦਰਤ ਨੂੰ ਪਿਆਰ ਕਰਨ ਵਾਲਾ ਇਨਸਾਨ ਹਾਂ, ਤੇ ਜਦੋਂ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ, ਤੁਸੀਂ ਸਾਰਿਆਂ ਨੂੰ, ਉਹਦੇ ਬਣਾਏ ਹੋਏ ਸਾਰੇ ਜੀਵਾਂ ਨੂੰ ਪਿਆਰ ਕਰਦੇ ਹੋ। ਤੇ ਮੈਂ ਸਿਰਫ ਡੌਗ ਲਵਰ ਨਹੀਂ ਹਾਂ, ਮੈਂ ਐਨੀਮਲ ਲਵਰ ਹਾਂ। ਮੇਰੇ ਲਈ ਗਾਂ, ਗੋਟ, ਚਿਕਨ ਤੇ ਡੌਗ ਸਾਰੇ ਹੀ ਬਰਾਬਰ ਨੇ। ਤੇ ਮੇਰੇ ਕੋਲ ਇੱਕ ਡੌਗ ਹੈ, ਮੈਨੂੰ ਟਰੈਕਿੰਗ ਦਾ ਬਹੁਤ ਸ਼ੌਂਕ ਹੈ, ਤੇ ਇਸ ਵਾਰ ਮੈਂ ਐਕਸਪੀਰੀਅੰਸ ਕੀਤਾ ਸੀ ਕਿ ਉਹਨੂੰ ਟਰੈਕ ਕਰਾਇਆ ਜਾਵੇ। ਤੇ ਸੋਲਨ ਡਿਸਟ੍ਰਿਕਟ ਦੇ ਵਿੱਚ ਚੂੜਧਾਰ ਮਹਾਦੇਵ ਨਾਮ ਦਾ ਇੱਕ ਮੰਦਿਰ ਹੈ ਸਿਰਗੁਲ ਮਹਾਰਾਜ ਦਾ, ਉੱਥੇ ਮੈਂ ਆਪਣੇ ਡੌਗ ਦੇ ਨਾਲ ਟਰੈਕਿੰਗ ਤੇ ਗਿਆ ਸੀ।
ਜਨੇਊ ਤੁਸੀਂ ਨੇ ਪਾਇਆ ਹੋਇਆ। ਅਕਸਰ ਲੋਕ ਡਾਈਟ ਦਾ ਜ਼ਿਕਰ ਕਰਦੇ ਨੇ, ਕਿ ਤੁਸੀਂ ਪਿਓਰ ਸ਼ੁੱਧ ਵੈਸ਼ਨੂ ਹੋ?
ਜੀ ਹਾਂਜੀ, ਮੈਂ 100% ਵੈਜੀਟੇਰੀਅਨ ਹਾਂ ਤੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਹਾਂ ਕਿ ਨਾਨ ਵੈਜ ਦਾ ਜਿਹੜਾ ਮਿੱਥ ਹੈ ਕਿ ਨਾਨ ਵੈਜ ਬਾਡੀ ਬਣਾਉਂਦੀ ਹੈ,
ਮੈਂ ਉਸ ਦਾ ਜ਼ਿਕਰ ਕਰਦਾ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜਿਹੜੇ ਵੈਸ਼ਨੂੰ ਚੀਜ਼ਾਂ ਨੇ ਖਾਣ ਪੀਣ ਦੀਆਂ, ਸਬਜ਼ੀਆਂ ਜਾਂ ਹੋਰ ਪਨੀਰ ਵਗੈਰਾ ਵੀ, ਇਹਨਾਂ ਨਾਲ ਸਰੀਰ ਨਹੀਂ ਬਣਦੇ, ਨਾਨ ਵੈਜ ਦਾ ਖਾਣਾ ਹੀ ਪੈਂਦਾ।
ਜੀ ਨਹੀਂ, ਇੱਦਾਂ ਇਹ ਬਿਲਕੁਲ ਦੇਖੋ, ਨਾਨ ਵੈਜ ਦੇ ਪ੍ਰੋਟੀਨ ਵਿੱਚ ਪ੍ਰੋਟੀਨ ਸੋਰਸ ਜ਼ਿਆਦਾ ਹੁੰਦਾ ਵੈਜੀਟੇਰੀਅਨ ਨਾਲੋਂ, ਲੇਕਿਨ ਤੁਸੀਂ ਜੇ ਆਪਣੇ ਧਰਮ ਔਰ ਰੂਲਸ ਨੂੰ ਅਪਣਾ ਕੇ ਆਪਣੀ ਬਾਡੀ ਨੂੰ ਅੱਗੇ ਲੈ ਕੇ ਜਾਣਾ ਤਾਂ ਵੈਜੀਟੇਰੀਅਨ ਬੰਦਾ ਵੀ ਬਹੁਤ ਵਧੀਆ ਜਿਹੜੀ ਬਾਡੀ ਬਣਾ ਸਕਦਾ ਹੈ। ਸਾਡੇ ਕੋਲ ਬਹੁਤ ਵਧੀਆ ਪ੍ਰੋਟੀਨ ਦੇ ਸੋਰਸ ਨੇ, ਸੋਇਆ ਪਨੀਰ ਹੈ, ਪਨੀਰ ਹੈ, ਲੈਂਟਿਲਸ ਨੇ, ਦਾਲਾਂ ਨੇ, ਸੋਇਆ ਚੰਕਸ ਨੇ, ਤੇ ਉਸ ਤੋਂ ਇਲਾਵਾ ਤੁਸੀਂ ਵੇ ਪ੍ਰੋਟੀਨ ਲੈ ਸਕਦੇ ਹੋ, ਉਹਦੇ ਨਾਲ ਵੀ ਤੁਸੀਂ ਬਾਡੀ ਨੂੰ ਬਹੁਤ ਵਧੀਆ ਬਣਾ ਸਕਦੇ
ਮਤਲਬ ਇਹ ਕੋਈ ਜ਼ਰੂਰੀ ਨਹੀਂ ਕਿ ਨਾਨ ਵੈਜ ਖਾ ਕੇ ਹੀ ਸਰੀਰ ਬਣਦੇ ਆ।
ਹੋ। ਨਾਨ ਵੈਜ ਖਾ ਕੇ ਬਿਲਕੁਲ ਵੀ ਇਹ ਮਿੱਥ ਹੈ ਜੀ। ਨਵੀਂ ਸਟੱਡੀਜ਼ ਨੇ ਜਿਹੜੀਆਂ ਨਵੇਂ ਲੋਕਾਂ ਨੇ, ਸਾਡੇ ਵਿੱਚ ਵਰਿੰਦਰ ਘੁੰਮਣ ਜੀ ਸੀਗੇ ਜਿਹੜੇ ਹੁਣ ਨਹੀਂ ਰਹੇ, ਤੇ ਉਹ ਇੰਡੀਆ ਦੇ ਸਭ ਤੋਂ ਤਕੜੇ ਵੈਜੀਟੇਰੀਅਨ bodybuilder ਸੀਗੇ।
ਮੈਂ ਉਹਨਾਂ ਦਾ ਅਗਲਾ ਸਵਾਲ ਮੇਰਾ ਉਹਨਾਂ ਨੂੰ ਲੈ ਕੇ ਸੀ ਕਿ ਵਰਿੰਦਰ ਘੁੰਮਣ ਪੂਰੀ ਦੁਨੀਆ ਦੇ ਵਿੱਚ ਨਾਮ ਬਾਡੀ ਨੂੰ ਲੈ ਕੇ ਬਾਡੀ ਬਿਲਡਰ ਰਹੇ, ਇੱਕ ਚੁਟਕੀ ਦੇ ਵਿੱਚ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਕੀ ਲੱਗਦਾ ਤੁਹਾਨੂੰ ਕਿ ਕਾਰਨ ਅਸਲ ਕੀ ਹੋ ਸਕਦਾ ਉਹਨਾਂ ਦੀ ਮੌਤ ਦਾ?
ਦੇਖੋ ਜੀ, ਵਰਿੰਦਰ ਘੁੰਮਣ ਇੱਕ ਬਹੁਤ ਐਕਸਪੀਰੀਅੰਸ ਖਿਲਾੜੀ ਸੀਗੇ, ਆਪਣੇ ਫੀਲਡ ਦੇ ਵਿੱਚ ਮਾਰਸ਼ਲ ਸੀਗੇ, ਬਟ ਜਦੋਂ ਇੱਕ ਫਿੱਟ ਬੰਦਾ ਜਾਂ ਇੱਕ ਬਾਡੀ ਬਿਲਡਰ ਅਚਾਨਕ ਮੌਤ ਹੁੰਦੀ ਹੈ ਤਾਂ ਲੋਕਾਂ ਨੂੰ ਬੜੇ ਸਵਾਲ ਉੱਠਦੇ ਆ, ਬੜੀ ਐਕਸਪੈਕਟੇਸ਼ਨਸ ਹੁੰਦੀਆਂ,
ਖਾਸ ਕਰਕੇ ਜਿਹੜੇ ਲੋਕ ਉਹਨਾਂ ਨਾਲ ਜੁੜੇ ਹੁੰਦੇ ਆ ਉਹਨਾਂ ਨੂੰ ਦੁੱਖ ਬਹੁਤ ਲੱਗਦਾ,
ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਫਿੱਟ ਬੰਦਾ ਤਾਂ ਅੱਜ ਕਦੀ ਜਾ ਹੀ ਨਹੀਂ ਸਕਦਾ।
ਹੂੰ ਬਿਲਕੁਲ।
ਅਮੂਮਨ ਤੌਰ ਤੇ ਬਹੁਤ ਇਹੋ ਜਿਹੇ ਕੇਸਿਸ ਹੁੰਦੇ ਕਿ ਬੰਦਾ ਰਾਤ ਨੂੰ ਚੰਗਾ ਭਲਾ ਹੁੰਦਾ ਹੈ ਤੇ ਸਵੇਰੇ ਉੱਠਦਾ ਨਹੀਂ ਹੈ, ਤੇ ਇਹ ਇੱਕ ਚਰਚਾ ਦਾ ਵਿਸ਼ਾ ਹੈ ਕਿ ਉਹਨਾਂ ਦੀ ਮੌਤ ਦਾ ਅਸਲ ਕਾਰਨ ਕੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਫਿਟਨੈਸ ਦਾ ਉਹਦੇ ਨਾਲ ਕੁਝ ਰਿਲੇਸ਼ਨ ਹੈਗਾ। ਇਸ ਦੀ ਹੈ ਜਿਹੜੀ ਕਿ ਜਾਂਚ ਹੈ, ਇਹ ਤਾਂ ਉਹਦੇ ਘਰ ਦੇ ਦੱਸ ਸਕਦੇ ਨੇ ਜਾਂ ਡਾਕਟਰਸ ਦੱਸ ਸਕਦੇ ਨੇ।
ਦੂਜਾ ਸਵਾਲ ਮੇਰਾ ਤੁਹਾਡੇ ਮਹਿਕਮੇ ਨੂੰ ਲੈ ਕੇ ਜੁੜਿਆ ਹੋਇਆ ਕਿ Punjab Police ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਬਹੁਤ ਸਾਰੇ ਅਸੀਂ ਵੀ ਮੁਲਾਜ਼ਮਾਂ ਦੇ ਵਿੱਚ ਵਿਚਰਦੇ ਹਾਂ ਕਿ ਮੁਲਾਜ਼ਮ ਥਾਣਿਆਂ ਦੇ ਵਿੱਚ ਪੂਰੇ ਨਹੀਂ ਆ, ਜਾਂ ਕਿਤੇ ਨਾਕੇ ਤੇ ਜਾਂਦੇ ਨੇ ਉੱਥੇ ਉਹਨਾਂ ਨੂੰ ਰੋਟੀ ਖਾਣ ਪੀਣ ਦਾ ਪ੍ਰਬੰਧ ਨਹੀਂ ਹੁੰਦਾ। ਐਜ਼ ਏ ਪੁਲਿਸ ਅਫਸਰ ਤੁਸੀਂ ਆਪਣੇ ਜੋ ਉੱਚ ਅਧਿਕਾਰੀ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜ਼ਮੀਨੀ ਪੱਧਰ ਤੇ ਪੁਲਿਸ ਮੁਲਾਜ਼ਮਾਂ ਨੂੰ ਕਾਂਸਟੇਬਲ ਤੋਂ ਲੈ ਕੇ SHO ਤੱਕ ਕੀ ਦਿੱਕਤਾਂ ਆਉਂਦੀਆਂ ਨੇ?
ਦੇਖੋ ਜੀ, ਦਿੱਕਤਾਂ ਬਾਰੇ ਸਾਡੇ ਸੀਨੀਅਰਸ ਨੂੰ ਸਾਰਿਆਂ ਨੂੰ ਪਤਾ ਹੈ, ਉਹ ਉਹਨਾਂ ਨੂੰ ਰੂਬਰੂ ਕਰਾਇਆ ਜਾ ਚੁੱਕਿਆ ਹੈ ਤੇ ਹੁਣ ਕਾਫੀ ਜ਼ਿਆਦਾ ਚੇਂਜਸ ਵੀ ਆਏ ਨੇ। ਜਿਹੜੀ ਖਾਣੇ ਦੀ ਗੱਲ ਹੈ, ਇਹ ਹੁਣ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ। ਹਾਂ, ਮੈਨ ਪਾਵਰ ਦੀ ਕਮੀ ਜਿਹੜੀ ਹੈ ਉਹ ਹੈਗੀ ਹੈ, ਲੇਕਿਨ ਨਾਲ ਦੀ ਨਾਲ ਜਿਹੜੀ ਸਰਕਾਰ ਵੱਲੋਂ ਭਰਤੀ ਵੀ ਕੀਤੀ ਜਾ ਰਹੀ ਹੈ ਤੇ ਉਸ ਤੇ ਵੀ ਕੰਮ ਚੱਲ ਰਿਹਾ ਹੈ।
ਅੱਛਾ, ਲੋਕ ਮੁਲਾਜ਼ਮ ਦੇ ਵਰਦੀ ਪਾਈ ਹੋਵੇ ਲੋਕ ਵੈਸੇ ਹੀ ਡਰ ਜਾਂਦੇ ਆ। ਤੁਹਾਡੇ ਨਾਲ ਜਦੋਂ ਰਾਬਤਾ ਹੁੰਦਾ, ਕਿਉਂਕਿ ਤੁਹਾਡੀ ਬਾਡੀ ਬੜੀ ਸ਼ਾਨਦਾਰ ਆ, ਕਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਆਇਆ ਕਿ ਯਾਰ ਸਮੱਸਿਆਵਾਂ ਤੁਹਾਡੇ ਕੋਲ ਲੈ ਕੇ ਆਉਣ, ਪਰ ਤੁਹਾਨੂੰ ਦੇਖ ਕੇ ਗੁੱਸਾ ਉਹਨਾਂ ਦਾ ਠੰਡਾ ਹੋ ਗਿਆ ਹੋਵੇ ਕਿ ਨਹੀਂ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਮੁਲਾਜ਼ਮ ਨੂੰ ਦੇਖ ਕੇ ਡਰਨਾ ਨਹੀਂ ਚਾਹੀਦਾ, ਤੁਹਾਨੂੰ ਸਿਕਿਉਰ ਫੀਲ ਕਰਨਾ ਚਾਹੀਦਾ ਹੈ, ਕਿਉਂਕਿ ਪੁਲਿਸ ਅਲਟੀਮੇਟਲੀ ਤੁਹਾਡੀ ਸੇਫਟੀ ਲਈ ਹੈ। ਬਟ ਬਾਡੀ ਵਧੀਆ ਹੋਣ ਕਰਕੇ ਹਾਂਜੀ ਐਪਰੀਸੀਏਸ਼ਨ ਹੈ ਜਿਹੜੀ ਉਹ ਜ਼ਰੂਰ ਮਿਲਦੀ ਹੈ। ਤੁਸੀਂ ਕਿਤੇ ਜਾਂਦੇ ਹੋ ਤਾਂ ਲੋਕ ਤੁਹਾਨੂੰ ਤੁਹਾਡੀ ਬਾਡੀ ਦੀ ਤਾਰੀਫ ਕਰਦੇ ਆ, ਤੁਹਾਨੂੰ ਉਹਦੇ ਨਾਲ ਮੋਟੀਵੇਸ਼ਨ ਮਿਲਦੀ ਹੈ। ਤੇ ਥੋੜਾ ਯੰਗ ਹੋਣ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਸਾਡੀ ਇਹ ਜਿਹੜੀ ਗੱਲ ਹੈ ਉਹ ਸੁਣੀ ਜਾਏਗੀ ਤੇ ਸਾਨੂੰ ਇਨਸਾਫ ਮਿਲੇਗਾ।
ਹਰ ਇੱਕ ਇਨਸਾਨ ਦਾ ਆਪਣੀ ਜ਼ਿੰਦਗੀ ਦੇ ਵਿੱਚ ਗੋਲ ਹੁੰਦਾ, ਤੁਸੀਂ ਕਿੱਥੇ ਤੱਕ ਜਾਣਾ ਚਾਹੁੰਦੇ ਹੋ, ਕੀ ਜ਼ਿੰਦਗੀ ਦੇ ਵਿੱਚ ਅਚੀਵ ਕਰਨਾ ਚਾਹੁੰਦੇ ਹੋ?
ਦੇਖੋ ਜੀ, ਹਰ ਇਨਸਾਨ ਨੂੰ ਗਰੋਥ ਤਾਂ ਆਪਣੀ ਸੁਸਾਇਟੀ ਦੇ ਵਿੱਚ ਜਾਂ ਪ੍ਰੋਫੈਸ਼ਨ ਦੇ ਵਿੱਚ ਚਾਹੀਦੀ ਹੈ। ਮੇਰਾ ਐਜ਼ ਸੱਚ ਹੈ ਕਿ ਮੈਂ ਮਿਹਨਤ ਕਰਦਾ ਰਵਾਂ, ਬਾਕੀ ਭਾਗ ਤਾਂ ਰੱਬ ਨੇ ਲਾਣੇ ਆ। ਜੇ ਕਿਸਮਤ ਦੇ ਵਿੱਚ ਹੋਏਗਾ ਤੇ ਮੇਰਾ ਹਾਰਡ ਵਰਕ ਹੋਏਗਾ ਤਾਂ ਮੈਨੂੰ ਜੋ ਚੀਜ਼ ਮੇਰੀ ਕਿਸਮਤ 'ਚ ਲਿਖੀ ਹੈ, ਉਹ ਮੈਨੂੰ ਜ਼ਰੂਰ ਮਿਲੇਗੀ।
ਜੀ, ਅੱਛਾ, ਇੱਕ ਤੁਹਾਡੀ ਛਾਤੀ ਤੇ ਅਸੀਂ ਦੇਖਿਆ ਜਦੋਂ ਵਰਕਆਊਟ ਕਰਦੇ ਸੀ ਕਿ ਟੈਟੂ ਬਣਿਆ, ਇਸ ਦੇ ਬਾਰੇ ਦੱਸੋ, ਕੀ ਰਾਜ਼?
ਜੀ। ਇਹ ਮੇਰੇ ਦੋ ਟੈਟੂਸ ਨੇ ਜੀ। ਇੱਕ ਹੈ ਅਹਮ ਬ੍ਰਹਮਸਮੀ, ਜਿਹੜਾ ਸਾਡੇ ਵੇਦਾਂ 'ਚ ਚਾਰ ਮਹਾਵਾਕਿਆਸ ਹੈ, ਉਹਨਾਂ ਚੋਂ ਇੱਕ ਹੈ। ਯਜੁਰਵੇਦ ਦੇ ਵਿੱਚ ਇਸ ਦਾ ਜ਼ਿਕਰ ਹੈ। ਇਸ ਦਾ ਮਤਲਬ ਹੈ ਕਿ ਮੈਂ ਪਰਮਾਤਮਾ ਦਾ ਅੰਸ਼ ਹਾਂ ਤੇ ਮੈਂ ਆਪਣੀ ਬੇਟੀ ਦਾ ਨਾਮ ਵੀ ਅਸਮੀ ਇਸੀ ਤੋਂ ਰੱਖਿਆ ਹੈ। ਜਿਹੜਾ ਦੂਜਾ ਟੈਟੂ ਹੈ ਜੀ, ਇਹ ਮਹਾਮ੍ਰਿਤਿਉਂਜੈ ਮੰਤਰ ਹੈ, ਜਿਹੜਾ ਮੰਤਰ ਆਫ ਡੈਥ ਵੀ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਮਾਨਤਾ ਹੈ ਕਿ ਇਸ ਮੰਤਰ ਨੂੰ ਸਿੱਧ ਕਰਨ ਦੇ ਨਾਲ ਜੋ ਇਨਸਾਨ ਹੈ ਆਪਣੇ ਜਨਮ ਔਰ ਮਰਨ ਤੇ ਕਾਬੂ ਪਾ ਲੈਂਦਾ ਹੈ। ਤੇ ਮੈਂ ਇਸ ਨੂੰ ਚੈਂਟ ਕਰਦਾ ਹਾਂ ਨਿਰੰਤਰ ਆਪਣੀ ਡਿਊਟੀ ਟਾਈਮ ਤੇ ਆਪਣੇ ਘਰੇ, ਜਿਸ ਦੇ ਨਾਲ ਕਿ ਮੈਂ ਹੋਰ ਜ਼ਿਆਦਾ ਫੀਅਰਲੈਸ ਮਹਿਸੂਸ ਕਰਦਾ।
ਕੰਮ ਦੇ ਨਾਲ ਨਾਲ ਤੁਸੀਂ ਧਾਰਮਿਕ ਪ੍ਰਵਿਰਤੀ ਵੱਲ ਵੀ ਪੂਰਾ ਧਿਆਨ ਰੱਖਦੇ ਹੋ ਇਹ ਚੀਜ਼ ਦਾ?
ਦੇਖੋ ਜੀ, ਧਰਮ ਹੈ ਜਿਹੜਾ ਉਹ ਮੇਰਾ ਪਰਸਨਲ ਵਿਸ਼ਾ ਹੈ, ਲੇਕਿਨ ਮੈਂ ਹਾਂਜੀ ਮੈਂ ਸਨਾਤਨੀ ਹਾਂ ਤੇ ਮੈਂ ਆਪਣੇ ਧਰਮ ਨੂੰ ਜਿਹੜਾ ਰਿਗਰਸਲੀ ਫੋਲੋ ਕਰਦਾ।
ਜੀ।
ਰਿਗਰਸਲੀ ਫੋਲੋ ਕਰਦਾ।
ਜੀ, ਚਲੋ ਅਗਲੀ ਗੱਲਬਾਤ ਆਪਾਂ ਥਾਣੇ ਦੇ ਵਿੱਚ ਕਰਾਂਗੇ, ਤੁਸੀਂ ਵਰਕਆਊਟ ਆਪਣਾ ਲਾਉਂਦੇ ਰਹੋ।
ਹਾਂਜੀ, thank you ਜੀ।
ਸੋ ਅੱਗੇ ਥਾਣੇ ਚੱਲਦੇ ਹਾਂ, ਥਾਣੇ ਦੇ ਵਿੱਚ ਇਹਨਾਂ ਦੀਆਂ ਗਤੀਵਿਧੀਆਂ ਕੀ ਨੇ, ਕਿਸ ਤਰੀਕੇ ਦਾ ਵਰਕ ਕਰਦੇ ਨੇ, ਉੱਥੇ ਜਾ ਕੇ ਆਪਾਂ ਤਸੱਲੀ ਦੇ ਨਾਲ ਹੋਰ ਵਿਸ਼ਿਆਂ ਤੇ ਵੀ ਗੱਲਬਾਤ ਕਰਾਂਗੇ। ਜਿਵੇਂ ਮੈਂ ਸ਼ੁਰੂ ਦੇ ਵਿੱਚ ਕੀਤਾ ਕਿ ਹਰ ਬੰਦੇ ਦਾ ਕਦੇ ਨਾ ਕਦੇ ਵਾਹ ਪੈ ਜਾਂਦਾ ਪੁਲਿਸ ਦੇ ਨਾਲ, ਕਈਆਂ ਨਾਲ ਚੰਗਾ ਐਕਸਪੀਰੀਅੰਸ ਹੁੰਦਾ, ਕਈਆਂ ਨਾਲ ਮਾੜਾ ਹੁੰਦਾ। ਤੁਹਾਡਾ ਵੀ ਬਿਲਕੁਲ ਇਸੇ ਤਰ੍ਹਾਂ ਹੋਊ। ਬਹੁਤ ਸਾਰੇ ਬੰਦੇ ਤੁਹਾਡੇ ਕੋਲ ਆਉਂਦੇ ਨੇ ਕਈ ਕੇਸਾਂ ਨੂੰ ਲੈ ਕੇ, ਔਰ ਖਾਸ ਕਰਕੇ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ, ਤੁਹਾਡੀ ਤਾਰੀਫਾਂ ਕਰਦੇ ਨੇ, ਤੁਹਾਡੇ ਤੋਂ ਸਾੜਾ ਕਰਦੇ ਨੇ ਜਾਂ ਸਲਾਹ ਲੈਂਦੇ ਨੇ ਕਿ ਅਸੀਂ ਵੀ ਇਸ ਤਰ੍ਹਾਂ ਦੀ ਬਾਡੀ ਬਣਾਉਣੀ ਆ, ਸਾਨੂੰ ਟਿਪਸ ਦਿਓ।
ਨਹੀਂ ਦੇਖੋ, ਸਾੜਾ ਤਾਂ ਮੈਨੂੰ ਅੱਜ ਤੱਕ ਕੋਈ ਨਹੀਂ ਦਿਖਿਆ। ਮੇਰੇ ਸਬਆਰਡੀਨੇਟਸ ਨੇ, ਮੇਰੇ ਕੁਲੀਗਸ ਨੇ ਤੇ ਮੇਰੇ ਸੀਨੀਅਰਸ ਨੇ ਜ਼ਿਆਦਾਤਰ ਮੇਰੀ ਤਾਰੀਫ ਹੀ ਕਰਦੇ ਆ ਤੇ ਐਪਰੀਸ਼ੀਏਟ ਕਰਦੇ ਆ। ਤੇ ਜਿਹੜੀ ਐਪਰੀਸੀਏਸ਼ਨ ਹੈ, ਇਹਨੂੰ ਤੁਸੀਂ ਜੇ ਪੋਜ਼ਿਟਿਵ ਲਓ ਤੇ ਤੁਹਾਡੀ ਲਾਈਫ ਦੇ ਵਿੱਚ ਬਹੁਤ ਮੇਜਰ ਰੋਲ ਪਲੇ ਕਰਦੀ ਹੈ। ਉਹਦੇ ਨਾਲ ਕੰਮ ਨੂੰ ਵਧੀਆ ਤਰੀਕੇ ਨਾਲ ਕਰਨ ਤੇ ਲੋਕਾਂ ਨੂੰ ਇਨਸਾਫ ਦਿਵਾਉਣ ਤੇ ਡੈਡੀਕੇਸ਼ਨ ਨਾਲ ਡਿਊਟੀ ਕਰਨ ਦੇ ਵਿੱਚ ਤੁਹਾਨੂੰ ਮਦਦ ਹੈ ਜਿਹੜੀ ਉਹ ਮਿਲਦੀ ਹੈ।
ਥਾਣੇ ਦੇ ਵਿੱਚ ਆ ਕੇ ਫਾਈਲਾਂ ਦਾ ਬੋਝ ਜ਼ਿਆਦਾ ਲੱਗਦਾ ਜਾਂ ਜਦੋਂ ਜਿੰਮ ਦੇ ਵਿੱਚ ਡੰਬਲ ਚੁੱਕਦੇ ਹੋ ਉਹਨਾਂ ਦਾ ਭਾਰ ਜ਼ਿਆਦਾ ਲੱਗਦਾ?
ਨਹੀਂ ਦੇਖੋ, ਜ਼ਿੰਮੇਵਾਰੀ ਦਾ ਬੋਝ ਹਮੇਸ਼ਾ ਹੀ ਜ਼ਿਆਦਾ ਹੁੰਦਾ ਹੈ, ਕਿਉਂਕਿ ਜਦ ਤੁਸੀਂ GYM ਦੇ ਵਿੱਚ ਹੁੰਦੇ ਹੋ ਉਦੋਂ ਤੁਸੀਂ ਫ੍ਰੀ ਮਾਈਂਡ ਹੋ ਕੇ ਵਰਕਆਊਟ ਕਰਦੇ ਹੋ, ਪਰ ਜਦੋਂ ਤੁਸੀਂ ਕੋਈ ਕਾਰਗੁਜ਼ਾਰੀ ਕਰਨੀ ਹੈ, ਤੁਸੀਂ ਪਰਫਾਰਮ ਕਰਨਾ ਹੈ, ਉਹਦਾ ਜਿਹੜਾ ਮੈਂਟਲ ਪ੍ਰੈਸ਼ਰ ਹੈ ਉਹ ਡੈਫੀਨੇਟਲੀ ਜ਼ਿਆਦਾ ਹੈ, GYM ਨਾਲੋਂ ਜ਼ਿਆਦਾ ਹੈ।
ਫਿਰ GYM ਜਾ ਕੇ ਉਹ ਸਾਰਾ ਦੂਰ ਕਰ ਦਿੰਦੇ ਹੋ?
ਹਾਂਜੀ ਬਿਲਕੁਲ, GYM ਜਾਈਦਾ ਹੈ ਕਿਉਂਕਿ ਇੱਕ ਬਾਡੀ ਦੀ ਐਡਿਕਸ਼ਨ ਵੀ ਹੈ, ਪਲੱਸ ਜੋ ਪੁਲਿਸ ਤੇ ਪ੍ਰੈਸ਼ਰ ਹੈ ਮੈਂਟਲੀ, ਉਹਨੂੰ ਰਿਲੀਜ਼ ਕਰਨ ਲਈ ਤੇ ਹੋਰ ਵਧੀਆ ਡਿਊਟੀ 'ਚ ਪਰਫਾਰਮ ਕਰਨ ਲਈ ਜਿਹੜਾ ਹੈ ਉਹ GYM ਬਹੁਤ ਜ਼ਰੂਰੀ ਹੈ ਤੇ ਉੱਥੇ ਜਾ ਕੇ ਰਿਲੀਜ਼ ਕਰ ਦਈਦਾ ਉਹਨੂੰ।
ਅੱਛਾ, ਮੈਂ ਦੋ ਤਰ੍ਹਾਂ ਦੇ ਇਨਸਾਨ ਦੇਖਦਾ ਮਹਿਕਮੇ ਦੇ ਵਿੱਚ, ਸਾਡੇ ਪੱਤਰਕਾਰ ਹੋ ਗਏ ਜਾਂ ਪੁਲਿਸ ਮੁਲਾਜ਼ਮ। 24 ਘੰਟੇ ਡਿਊਟੀ, ਐ ਨਹੀਂ ਪਤਾ ਕਦੋਂ ਫੋਨ ਆ ਜੇ ਤੇ ਸਾਨੂੰ ਜਾਣਾ ਪੈਂਦਾ। GYM ਦੇ ਲਈ ਕਿਵੇਂ ਸਮਾਂ ਕੱਢਦੇ ਹੋ ਫਿਰ?
ਦੇਖੋ, ਜੇ ਮੈਂ ਹਾਲ ਦੀ ਘੜੀ ਤੇ ਮੈਂ ਤੁਹਾਨੂੰ ਦੱਸਾਂ ਤੇ ਜਦੋਂ ਦਾ ਮੈਂ ਇੱਥੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਤੈਨਾਤ ਹਾਂ, ਉਦੋਂ ਤੋਂ ਤਾਂ GYM ਦਾ ਜਿਹੜਾ ਹੈ ਕਿ ਮੈਂ ਟਾਈਮ ਓਨਾ ਨਹੀਂ ਕੱਢ ਪਾ ਰਿਹਾ, ਕਿਉਂਕਿ ਜਦੋਂ ਤੁਸੀਂ ਇੰਚਾਰਜ ਦੇ ਤੌਰ ਤੇ ਤੈਨਾਤ ਹੁੰਦੇ ਹੋ, ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ ਉਹ ਜ਼ਿਆਦਾ ਹੁੰਦੀ ਹੈ। ਤੇ ਫਿਰ ਵੀ ਮੈਂ ਹਫਤੇ ਟਰਾਈ ਕਰਦਾ ਹਾਂ ਕਿ ਆਲਟਰਨੇਟ ਡੇ ਤੇ ਮੈਂ GYM ਜ਼ਰੂਰ ਜਾਵਾਂ ਤੇ ਆਪਣੇ ਸਰੀਰ ਨੂੰ ਟਾਈਮ ਦੇਵਾਂ, ਤੇ ਜੇ ਮੈਂ ਨਹੀਂ ਜਾ ਪਾਉਂਦਾ ਤੇ ਫਿਰ ਮੈਂ ਘਰੇ ਹੀ ਆ ਜਿਹੜੀ ਆਪਣੀ ਵਰਜਿਸ਼ ਹੈ ਉਹਨੂੰ ਕੰਟੀਨਿਊ ਰੱਖਦਾ।
ਚੰਗੀ ਸਿਹਤ ਦੇ ਨਾਲ ਨਾਲ ਤੁਹਾਡੇ ਕੰਮ ਦੇ ਵਿੱਚ ਇਹ ਚੀਜ਼ ਦਾ ਫਰਕ ਪਿਆ? ਕਦੇ ਉਹ ਚੀਜ਼ ਦੀ ਪਾਵਰ ਮਿਲੀ ਹੋਵੇ, ਕੇਸ ਨੂੰ ਲੜਨਾ, ਤੁਹਾਡਾ ਇਹ ਸਰੀਰ ਕੰਮ ਆਇਆ ਹੋਵੇ ਉਸ ਕੇਸ ਨੂੰ ਲੜਨ ਦੇ ਲਈ?
ਦੇਖੋ, ਜਦੋਂ ਤੁਸੀਂ ਹੁਣ ਫਿਜ਼ੀਕਲੀ ਐਕਟਿਵ ਹੁੰਦੇ ਹੋ, ਉਦੋਂ ਡੈਫੀਨੇਟਲੀ ਕੋਈ ਚੋਰ ਹੈ, ਕੋਈ ਮਾੜਾ ਅਨਸਰ ਹੈ, ਜੇ ਉਹਨੂੰ ਓਵਰਪਾਵਰ ਕਰਨਾ ਹੈ, ਜੇ ਉਹ ਫੜਨ ਦੇ ਲਈ ਤੁਹਾਨੂੰ ਕੋਆਪਰੇਟ ਹੈ ਜਿਹੜਾ ਨਹੀਂ ਕਰ ਰਿਹਾ ਜਾਂ ਭੱਜਣ ਦੀ ਕੋਸ਼ਿਸ਼ ਕਰ ਰਿਹਾ, ਤੇ ਫਿਜ਼ੀਕਲੀ ਫਿਟ ਬੰਦਾ ਹੈ, ਉਹਨੂੰ ਜਲਦੀ ਕਾਬੂ ਕਰ ਸਕਦਾ ਅਨਫਿਟ ਬੰਦੇ ਨਾਲੋਂ। ਕਈ ਵਾਰ ਚੋਰ ਨੇ ਜਿਹੜੇ ਫੜੇ ਨੇ, ਕਈ ਵਾਰ ਭੱਜਣ ਦੀ ਜਿਹੜੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਤੁਹਾਡੀ ਫਿਜ਼ੀਕਲ ਸਟਰੈਂਥ ਨਾਲ ਮਦਦ ਮਿਲਦੀ ਹੈ। ਇੱਕ ਕੁਝ ਸਮੇਂ ਪੁਰਾਣਾ ਵਾਕਾ ਹੈ, ਅਸੀਂ ਜੇਲ੍ਹ ਦੇ ਵਿੱਚ ਕਿਸੇ ਦੋਸ਼ੀ ਨੂੰ ਜਿਹੜਾ ਲੈ ਕੇ ਜਾ ਰਹੇ ਸੀਗੇ ਤੇ ਕੁਝ ਏਜਡ ਪੁਲਿਸ ਵਾਲੇ ਸੀਗੇ, ਪੁਲਿਸ ਪਰਸਨਲਸ, ਉਹਨਾਂ ਤੋਂ ਇੱਕ ਚੋਰ ਸੀਗਾ, ਉਹ ਹੱਥਕੜੀ ਤੋਂ ਹੱਥ ਛੁਡਾ ਕੇ ਤੇ and he try to escape. ਤੇ ਵਿੱਚ ਮੈਂ ਤੇ ਇੱਕ ਮੇਰਾ ਸਬਆਰਡੀਨੇਟ ਸੀਗੇ, ਅਸੀਂ ਦੋਨਾਂ ਨੇ ਉਹਨੂੰ ਭੱਜ ਕੇ ਫੜਿਆ। ਤੇ ਕਿਉਂਕਿ ਜਿਹੜੇ ਪੁਲਿਸ ਮੁਲਾਜ਼ਮ ਉਹਨੂੰ ਲੈ ਕੇ ਆਏ ਸੀ, ਉਹਨਾਂ ਦੀ ਏਜ ਵੀ ਹੋ ਗਈ ਸੀਗੀ ਤੇ ਡੈਫੀਨੇਟਲੀ ਉਹ ਓਨੇ ਫਿਟ ਨਹੀਂ ਸੀਗੇ, ਤੇ ਜੇ ਅਸੀਂ ਨਾ ਹੁੰਦੇ ਤਾਂ ਉਹ ਸਕਿਪ ਹੋ ਜਾਂਦਾ ਤੇ ਉਹਨਾਂ ਤੇ ਇਸ ਚੀਜ਼ ਦੀ ਗਾਜ ਗਿਰ ਸਕਦੀ ਸੀ। ਪਰ ਕਿਉਂਕਿ ਅਸੀਂ ਦੋਨੋਂ ਫਿਜ਼ੀਕਲੀ ਫਿਟ ਸੀਗੇ ਤਾਂ ਅਸੀਂ ਉਹਨੂੰ ਕਾਬੂ ਕਰ ਲਿਆ, ਜੇਲ੍ਹ ਦੇ ਬਾਹਰ ਤੋਂ ਹੀ, ਜ਼ਿਆਦਾ ਦੂਰ ਨਹੀਂ ਜਾਣ ਦਿੱਤਾ। ਤਾਂ ਫਿਟਨੈਸ ਤੁਹਾਡੀ ਕਿਤੇ ਨਾ ਕਿਤੇ ਹੈਲਪ ਤਾਂ ਹਮੇਸ਼ਾ ਕਰਦੀ ਹੀ ਆ।
2012 ਦੇ ਵਿੱਚ ਤੁਸੀਂ ਸਰਵਿਸ ਦੇ ਵਿੱਚ ਆਏ, ਅੱਜ 13 ਸਾਲ ਹੋ ਗਏ।
ਜੀ।
ਕਿਵੇਂ ਦੇਖਦੇ ਹੋ ਇਸ ਤਜਰਬੇ ਨੂੰ? ਹੁਣ ਤੁਸੀਂ ਬਤੌਰ ਥਾਣੇਦਾਰ ਇਸ ਚੌਂਕੀ ਦੇ ਵਿੱਚ ਲੱਗੇ ਹੋਏ ਹੋ, ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ?
ਬਹੁਤ ਵਧੀਆ ਤਜਰਬਾ ਹੈ ਜੀ। ਹਰ ਰੋਜ਼ ਇੱਕ ਨਵੀਂ ਸਟੋਰੀ ਹੈ ਪੁਲਿਸ ਦੀ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੇ ਤੁਹਾਡੇ ਸੀਨੀਅਰਸ ਤੁਹਾਡੀ ਸਪੋਰਟ ਕਰਨ। ਤੇ ਤੁਸੀਂ ਪੁਲਿਸ ਦੀ ਜੌਬ ਇਦਾਂ ਦੀ ਹੈ ਕਿ ਤੁਸੀਂ ਹਰ ਰੋਜ਼ ਇੱਕ ਨਵਾਂ ਐਕਸਪੀਰੀਅੰਸ ਹੈ ਜਿਹੜਾ ਉਹ ਲੈਂਦੇ ਹੋ, ਤੇ ਬਹੁਤ ਵਧੀਆ ਚੱਲ ਰਿਹਾ ਹੁਣ ਤੱਕ। ਤੇ ਮੇਰੀ ਇਹ ਡ੍ਰੀਮ ਜੌਬ ਸੀਗੀ ਤੇ ਹਰ ਬੰਦਾ ਆਪਣੀ ਡ੍ਰੀਮ ਜੌਬ ਨੂੰ ਪਾ ਕੇ ਆਪਣੇ ਪੈਸ਼ਨ ਨੂੰ ਜਦੋਂ ਪ੍ਰੋਫੈਸ਼ਨ ਬਣਾ ਲੈਂਦਾ ਹੈ ਤਾਂ ਡੈਫੀਨੇਟਲੀ ਖੁਸ਼ ਤਾਂ ਰਹਿੰਦਾ ਹੀ ਹੈ।
ਤੁਹਾਡੇ ਨਾਲ ਦੇ ਜਿਹੜੇ ਮੁਲਾਜ਼ਮ ਨੇ ਤੁਹਾਨੂੰ ਡਾਈਟ ਪਲਾਨ ਪੁੱਛਦੇ ਹੋਣਗੇ, ਚਾਰਟ ਪੁੱਛਦੇ ਹੋਣਗੇ ਤੁਹਾਡਾ ਕੀ ਆ, ਤਾਂ ਅਸੀਂ ਵੀ ਪੁੱਛਣਾ ਚਾਹੁੰਦੇ ਹਾਂ, ਕੀ ਖਾਂਦੇ ਹੋ ਤੁਸੀਂ?
ਮੈਂ ਜੀ ਬਹੁਤ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਆ ਤੇ ਮੈਂ ਬਹੁਤ ਹੀ ਦੇਸੀ ਚੀਜ਼ਾਂ ਖਾਂਦਾ। ਘਰ ਦੀ ਰੋਟੀ, ਘਰ ਦੀ ਸਬਜ਼ੀ ਤੇ ਦੇਸੀ ਘਿਓ। ਹਾਲਾਂਕਿ ਲੋਕਾਂ ਨੂੰ ਲੱਗਦਾ ਕਿ ਦੇਸੀ ਘਿਓ ਨਹੀਂ ਖਾਣਾ ਚਾਹੀਦਾ, ਮੈਂ ਬਹੁਤ ਦੇਸੀ ਘਿਓ ਖਾਂਦਾ। ਤੇ ਜੇ ਤੁਸੀਂ ਵਰਜਿਸ਼ ਕਰਦੇ ਹੋ ਤਾਂ ਦੇਸੀ ਘਿਓ ਤੁਸੀਂ ਹਮੇਸ਼ਾ ਖਾਓ, ਜ਼ਰੂਰ ਖਾਓ।
ਨੁਕਸਾਨ ਉਹਨਾਂ ਦੇ ਲਈ ਆ ਜਿਹੜੇ ਕੁਰਸੀ ਤੇ ਬਹਿੰਦੇ ਆ, ਕੁਝ ਨਹੀਂ ਕਰਦੇ, ਵਰਕਆਊਟ ਨਹੀਂ ਕਰਦੇ।
ਬਿਲਕੁਲ, ਹਾਂਜੀ, ਤੇ ਮੈਂ ਦੇਸੀ ਹਰਬਸ ਹੈ ਜਿਵੇਂ ਚੁਕੰਦਰ ਹੈ, ਬੀਟਰੂਟ ਹੈ, ਆਂਵਲਾ ਹੈ, ਅਦਰਕ ਹੈ, ਹਲਦੀ ਹੈ, ਇਹਨੂੰ ਆਪਣੀ ਡੇਲੀ ਰੂਟੀਨ ਦੇ ਵਿੱਚ ਐਡ ਕੀਤਾ ਹੋਇਆ। ਤੇ ਦੇਸੀ ਚੀਜ਼ਾਂ ਵੱਲ ਮੇਰਾ ਜਿਹੜਾ ਹੈ ਜ਼ਿਆਦਾ ਰੁਝਾਨ ਹੈ, ਡਰਾਈ ਫਰੂਟ ਹੋ ਗਿਆ, ਤੇ ਮੇਨਲੀ ਡਾਈਟ ਮੇਰੀ ਇਹੀ ਹੈ।
ਸਵੇਰੇ ਕਰਦੇ ਹੋ ਜਿਮ ਜਾਂ ਜਦੋਂ ਟਾਈਮ ਲੱਗਦਾ, ਫੁਰਸਤ ਮਿਲਦੀ ਆ?
ਮੈਂ ਟਾਈਮ ਨਹੀਂ ਲੱਗਦਾ ਜੀ। ਇੱਕ ਵਾਰ ਤੁਸੀਂ ਯੂਨੀਫਾਰਮ ਪਾ ਲਈ, ਫਿਰ ਤੁਹਾਡੇ ਕੋਲ ਟਾਈਮ ਨਹੀਂ ਹੈ ਰਾਤ ਤੱਕ। ਜੇ ਕਰਦਾ ਤਾਂ ਮੈਂ ਅਰਲੀ ਮਾਰਨਿੰਗ ਹੀ ਕਰਦਾ। ਜੇ ਨਹੀਂ, ਜੇ ਕੋਈ ਵੀਆਈਪੀ ਡਿਊਟੀ ਆ ਗਈ ਜਾਂ ਕੁਝ ਆ ਗਿਆ, ਫਿਰ ਮੈਂ ਜਿਮ ਨਹੀਂ ਕਰ ਪਾਉਂਦਾ, ਫਿਰ ਮੈਂ ਘਰੇ ਹੀ ਵਰਜਿਸ਼ ਕਰਦਾ ਸਵੇਰੇ।
ਠੀਕ ਹੈ। ਔਰ ਜਿਵੇਂ ਮੈਂ ਪਹਿਲਾਂ ਸ਼ੁਰੂ ਕੀਤਾ ਕਿ ਹਰ ਬੰਦੇ ਨਾਲ ਤੁਹਾਡਾ ਵਾਹ ਪੈਂਦਾ, ਕਈ ਇਹੋ ਜਿਹੇ ਬੰਦੇ ਫੜੇ ਆ ਜਿਨ੍ਹਾਂ ਨੂੰ ਫੜਨ ਤੋਂ ਬਾਅਦ ਤੁਹਾਨੂੰ ਲੱਗਿਆ ਹੋਵੇ ਯਾਰ ਇਹ ਨਿਰਦੋਸ਼ ਆ, ਛੱਡ ਦਿਓ ਯਾਰ ਇਹਨੂੰ, ਜਾਂ ਉਦੋਂ ਕਾਹਲੀ ਦੇ ਨਾਲ ਤੁਸੀਂ ਨੇ ਉਸ ਨੂੰ ਕਾਬੂ ਕੀਤਾ, ਬਾਅਦ ਦੇ ਵਿੱਚ ਲੱਗਿਆ ਹੋਵੇ ਨਹੀਂ ਯਾਰ?
ਦੇਖੋ, ਜਦੋਂ ਤੁਸੀਂ ਇਨਸਾਫ ਕਰਨ ਲਈ ਚੱਲਦੇ ਹੋ, ਭਗਵਾਨ ਨੇ ਤੁਹਾਨੂੰ ਪਾਵਰਸ ਦਿੱਤੀਆਂ, ਤੁਸੀਂ ਲੋਕਾਂ ਦਾ ਭਲਾ ਕਰਨ ਲਈ ਘਰੋਂ ਨਿਕਲਦੇ ਹੋ, ਕੁਝ ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਗਲਤੀ ਵੀ ਹੋ ਜਾਂਦੀ ਹੈ ਤੇ ਤੁਸੀਂ ਉਸ ਗਲਤੀ ਦਾ ਪਸ਼ਚਾਤਾਪ ਕਰਦੇ ਹੋ, ਉਸ ਬੰਦੇ ਦੀ ਜਿਹੜੀ ਜੋ ਸੰਭਵ ਮਦਦ ਹੈ ਜਿਹੜੀ ਕਰਦੇ ਹੋ। ਹਾਲਾਂਕਿ ਮੇਰੇ ਨਾਲ ਇਦਾਂ ਬਹੁਤ ਘੱਟ ਹੋਇਆ ਕਿ ਮੈਂ ਕਿਸੇ ਗਲਤ ਬੰਦੇ ਨੂੰ, ਬੇਕਸੂਰ ਬੰਦੇ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੋਵੇ। ਮੈਂ ਇਸ ਚੀਜ਼ 'ਚ ਆਪਣੇ ਆਪ ਨੂੰ ਲੱਕੀ ਸਮਝਦਾ।
ਕਿਉਂਕਿ ਜਦੋਂ ਤੁਸੀਂ ਨੇ ਸਰਵਿਸ ਕੀਤੀ, ਉਹ ਤਾਂ ਬਹੁਤ ਸੋਸ਼ਲ ਮੀਡੀਆ ਤਾਂ ਉਦੋਂ ਹੈ ਨਹੀਂ ਸੀ, ਇਹ ਤਾਂ ਹੁਣ ਸ਼ੁਰੂ ਹੋਇਆ, ਕਿਉਂਕਿ ਆਪਾਂ ਪਿੱਛੇ ਕਈ ਵੀਡੀਓਜ਼ ਦੇਖੀਆਂ ਨੇ, ਬਹੁਤ ਕੇਸ ਦੇਖੇ ਨੇ ਕਿ ਮੁਲਾਜ਼ਮਾਂ ਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਥੋੜੇ ਸਮੇਂ ਬਾਅਦ ਹੀ ਉੱਪਰੋਂ ਪੁਲਿਸ ਮੁਲਾਜ਼ਮ ਦਾ ਫੋਨ ਆਉਂਦਾ ਜਾਂ ਉਹ ਕਹਿ ਦਿੰਦੇ ਆ ਕਿ ਸਸਪੈਂਡ ਹੋ, ਡਿਸਮਿਸ ਹੋ।
ਜੀ।
ਫਿਰ ਕਿਵੇਂ ਲੱਗਦਾ ਇਹ ਚੀਜ਼ਾਂ ਨੂੰ ਦੇਖ ਕੇ?
ਬੁਰਾ ਲੱਗਦਾ ਜੀ, ਲੇਕਿਨ ਉਹਦੇ ਵਿੱਚ ਵੀ ਦੇਖੋ ਆਫੀਸਰਸ ਦਾ ਕਿਤੇ ਨਾ ਕਿਤੇ ਪ੍ਰੈਸ਼ਰ ਹੁੰਦਾ ਉਹਨਾਂ ਦੇ ਉੱਤੇ, ਤੇ ਇਹ ਹੈ ਕਿ ਤੁਹਾਨੂੰ ਜੋਸ਼ ਦੇ ਵਿੱਚ ਹੈ ਜਿਹੜਾ ਹੋਸ਼ ਹੈ ਜਿਹੜਾ ਨਹੀਂ ਖੋਣਾ ਚਾਹੀਦਾ ਪਬਲਿਕਲੀ, ਕਿਉਂਕਿ ਇਲੈਕਟ੍ਰੋਨਿਕ ਯੁੱਗ ਹੈ ਤੇ ਮਾਡਰਨ ਹੈ ਜ਼ਮਾਨਾ, ਤੇ ਹਰ ਕਿਸੇ ਬੰਦੇ ਕੋਲ ਕੈਮਰਾ ਹੈ, ਐਕਸੈਸ ਹੈ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਇਸ ਬਾਰੇ ਵੀ ਤੁਸੀਂ ਕਦੀ ਵੀ ਪਬਲਿਕਲੀ ਆਪਣਾ ਜੋਸ਼ 'ਚ ਜਿਹੜਾ ਹੋਸ਼ ਹੈ ਉਹ ਨਾ ਖੋ, ਤੇ ਹਰ ਚੀਜ਼ ਨੂੰ ਇਮੋਸ਼ਨਲ ਹੋ ਕੇ ਪਰਸਨਲੀ ਨਹੀਂ ਲੈਣਾ ਚਾਹੀਦਾ, ਪ੍ਰੋਫੈਸ਼ਨਲੀ ਹੈ ਜਿਹੜਾ ਉਹਨੂੰ ਕੰਮ ਨੂੰ ਕਰਨਾ ਚਾਹੀਦਾ।
ਤੁਸੀਂ 13 ਸਾਲ ਦੀ ਸਰਵਿਸ ਦੇ ਵਿੱਚ ਇਹ ਚੀਜ਼ ਨੂੰ ਰਿਅਲਾਈਜ਼ ਕੀਤਾ ਕਿ ਪੁਲਿਸ ਬੇਖੌਫ ਹੋ ਕੇ ਬਿਨਾਂ ਡਰ ਤੋਂ ਆਪਣੀ ਡਿਊਟੀ ਕਰਦੀ ਹੈ, ਕੋਈ ਇੰਟਰਫੇਅਰੈਂਸ ਨਹੀਂ ਕਿਸੇ ਪੋਲੀਟੀਕਲ ਲੀਡਰ ਦੀ ਜਾਂ ਮੁਲਾਜ਼ਮਾਂ ਦੀ?
ਦੇਖੋ, ਮੈਂ ਤਾਂ ਕਿਤੇ ਪੋਲੀਟੀਕਲੀ ਪ੍ਰੈਸ਼ਰ ਦੇ ਵਿੱਚ ਆ ਜਿਹੜਾ ਨਹੀਂ ਆਇਆ। ਹਾਂ, ਤੁਹਾਨੂੰ ਓਬਲਾਈਜ਼ ਹਰੇਕ ਨੂੰ ਕਰਨਾ ਪੈਂਦਾ ਹੈ ਜੋ ਕਿਸੇ ਕਨਸਟੀਟਿਊਸ਼ਨਲ ਪੋਸਟ ਤੇ ਹੈ ਜਾਂ ਰਹਿ ਚੁੱਕਿਆ, ਤੁਸੀਂ ਉਹਨੂੰ ਓਬਲਾਈਜ਼ ਕਰਦੇ ਹੋ, ਉਹਨੂੰ ਜਿਹੜੀ ਉਹਦੀ ਬਣਦੀ ਰਿਸਪੈਕਟ ਦਿੰਦੇ ਹੋ। ਪਰ ਜਿਹੜਾ ਕੰਮ ਹੈ ਪੁਲਿਸ ਦਾ ਹਮੇਸ਼ਾ ਉਹ ਐਜ਼ ਪਰ ਲਾਅ ਹੁੰਦਾ ਹੈ, ਤੇ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਐਜ਼ ਸੱਚ ਕੋਈ ਇੰਨਾ ਕੋਈ ਪ੍ਰੈਸ਼ਰ ਆ ਸਾਨੂੰ ਫੇਸ ਕਰਨਾ ਪੈਂਦਾ।
ਨਸ਼ਿਆਂ ਦਾ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ, ਤੁਸੀਂ ਵੀ ਨਸ਼ੇੜੀਆਂ ਦੇ ਨਾਲ ਵੀ ਵਾਹ ਪੈਂਦੇ ਨੇ, ਤਸਕਰਾਂ ਦੇ ਨਾਲ ਵੀ ਵਾਹ ਪੈਂਦੇ ਨੇ, ਉਹ ਤਜਰਬਾ ਕਿਸ ਤਰੀਕੇ ਦਾ ਰਹਿੰਦਾ, ਘਾਟ ਕਿੱਥੇ ਰਹਿ ਜਾਂਦੀ ਹੈ? ਕਿਉਂਕਿ ਹਰ ਸਰਕਾਰ ਵਾਅਦਾ ਕਰਦੀ ਹੈ ਕਿ ਅਸੀਂ ਸੱਤਾ ਦੇ ਵਿੱਚ ਆਵਾਂਗੇ, ਨਸ਼ੇ ਨੂੰ ਜੜੋਂ ਖਤਮ ਕਰ ਦਾਂਗੇ, ਲੱਕ ਤੋੜ ਦੇਵਾਂਗੇ, ਪਰ ਨਸ਼ਾ ਹਾਲੇ ਵੀ ਆਪਾਂ ਦੇਖਦੇ ਹਾਂ ਕਿ ਜ਼ਮੀਨੀ ਪੱਧਰ ਤੇ ਉਸੇ ਤਰ੍ਹਾਂ ਜਾਰੀ ਆ। ਖਤਮ ਕਰਨ ਦੇ ਲਈ ਸਭ ਤੋਂ ਅੱਗੇ ਲੋਕਾਂ ਨੂੰ ਆਉਣਾ ਚਾਹੀਦਾ, ਸਰਕਾਰ ਨੂੰ ਆਉਣਾ ਚਾਹੀਦਾ, ਜਾਂ ਪੁਲਿਸ ਆ ਜਿਹੜੀ ਉਹ ਕੁਝ ਨਹੀਂ ਕਰ ਪਾ ਰਹੀ ਜੋ ਉਸ ਨੂੰ ਕਰਨਾ ਚਾਹੀਦਾ, ਜਾਂ ਉੱਪਰੋਂ ਕੋਈ ਪ੍ਰੈਸ਼ਰ ਹੁੰਦਾ?
ਨਹੀਂ, ਦੇਖੋ, ਜਿਹੜਾ ਹੁਣ ਜਿਹੜਾ ਅੱਜ ਦਾ ਸਿਨੈਰੀਓ ਹੈ, ਇਹਦੇ ਵਿੱਚ ਜਿਹੜੀ ਮਾਨਯੋਗ ਸਰਕਾਰ ਹੈ ਸਾਡੀ, ਸੀਐਮ ਸਾਹਿਬ ਨੇ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਉਹਨਾਂ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ, ਬਹੁਤ ਸਖਤ ਹਦਾਇਤਾਂ ਨੇ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਤੇ ਹੁਣ ਜੇ ਤੁਸੀਂ ਨਸ਼ੇ ਦੇ ਸੀਜ਼ਰ ਦੀ ਕੁਆਂਟੀਟੀ ਦਾ ਕੰਪੈਰੀਜ਼ਨ ਕਰੋ ਤੇ ਉਹ ਬਹੁਤ ਟਾਈਮਸ ਜ਼ਿਆਦਾ ਹੈ as compare to previous government. ਤੇ ਮੈਨੂੰ ਲੱਗਦਾ ਕਿ ਨਸ਼ੇ ਤੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। Number of drug peddlers arrested, number of FIRs registered, ਉਹ ਮੈਨੀ ਟਾਈਮਸ ਜ਼ਿਆਦਾ ਨੇ as compare to previous government, but ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਜਦੋਂ ਲੋਕ ਸਾਡਾ ਸਾਥ ਨਹੀਂ ਦਿੰਦੇ। ਮੇਰੀ ਤੁਹਾਡੇ ਇਸ ਇੰਟਰਵਿਊ ਦੇ ਰਾਹੀਂ ਇਹੀ ਅਪੀਲ ਹੈ ਲੋਕਾਂ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਹੈਲਪਲਾਈਨਸ ਬਣੀਆਂ ਹੋਈਆਂ, ਤੁਹਾਡੇ ਨਾਮ ਗੁਪਤ ਰੱਖੇ ਜਾਂਦੇ ਆ, ਜੋ ਹੈਲਪ ਕਰ ਰਹੇ ਨੇ ਉਹਨਾਂ ਨੂੰ ਪਤਾ ਹੈ। ਇਸ ਚੀਜ਼ ਦੀ ਅਵੇਅਰਨੈਸ ਜਗਾਓ ਤੇ ਜਿਹੜੇ ਪੀਣ ਵਾਲੇ ਨੇ ਉਹਨਾਂ ਨੂੰ ਦੋਸ਼ੀ ਦੇ ਤੌਰ ਤੇ ਨਾ ਦੇਖੋ, ਉਹਨਾਂ ਨੂੰ ਪੇਸ਼ੈਂਟ ਦੇ ਤੌਰ ਤੇ ਦੇਖੋ, ਤੇ ਵੇਚਣ ਵਾਲੇ ਨਾਲ ਜਿਹੜੀ ਹੈ ਉਹ ਪੁਲਿਸ ਸਖਤੀ ਆਲਰੇਡੀ ਕਰ ਰਹੀ ਹੈ।
ਅੱਛਾ, ਲੋਕ ਇਹ ਗੱਲਾਂ ਕਰਦੇ ਨੇ ਕਿ ਅਸੀਂ ਤਾਂ ਦੱਸ ਦਿੰਦੇ ਆ ਪਰ ਪੁਲਿਸ ਆਪਣੀ ਡਿਊਟੀ ਨਹੀਂ ਕਰਦੀ। ਪੁਲਿਸ ਉਹ ਮਗਰਮੱਛਾਂ ਨੂੰ ਨਹੀਂ ਫੜਦੀ ਜੋ ਇਸ ਨੈਕਸਸ ਨੂੰ ਚਲਾ ਰਹੇ ਨੇ। ਪੁਲਿਸ ਛੋਟੇ-ਮੋਟੇ ਜੋ ਚੋਰ ਹੁੰਦੇ ਨੇ ਜਾਂ ਛੋਟੇ-ਮੋਟੇ ਤਸਕਰ ਹੁੰਦੇ ਨੇ ਉਹਨਾਂ ਨੂੰ ਫੜ ਲੈਂਦੀ ਹੈ।
ਨਹੀਂ, ਮੈਂ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਸਮਝਦਾ। ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਲੈਵਲ ਤੇ ਜਿਹੜੇ ਮਾਸਟਰਮਾਈਂਡਸ ਨੇ ਨਸ਼ਿਆਂ ਦੇ ਵਿੱਚ, ਉਹਨਾਂ ਨੂੰ ਫੜਿਆ ਗਿਆ ਹੈ। ਪੁਰਾਣੇ ਟਾਈਮ ਦੇ ਵਿੱਚ ਉਹਨਾਂ ਦੀ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਗਈਆਂ ਤੇ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਐਗਜ਼ਾਮਪਲ ਹੈ, ਜਦੋਂ ਕਿਸੇ ਵੱਡੇ ਸਮਗਲਰ ਦੀ ਪ੍ਰਾਪਰਟੀ ਡਿਮੋਲਿਸ਼ ਹੁੰਦੀ ਹੈ ਜੋ ਉਹਨੇ ਨਸ਼ੇ ਦੇ ਕਾਰੋਬਾਰ ਨਾਲ ਮਿਲਾਈ, ਤੇ ਪੂਰੀ ਸੁਸਾਇਟੀ ਨੂੰ ਮੈਸੇਜ ਆਉਂਦਾ ਹੈ ਕਿ ਪੁਲਿਸ ਦਾ ਤੇ ਇਸ ਗਵਰਨਮੈਂਟ ਦਾ ਜ਼ੀਰੋ ਟੋਲਰੈਂਸ ਹੈ ਅਗੇਂਸਟ ਦਾ ਡਰੱਗਸ।
ਸਰ, ਹੁਣ ਤੱਕ ਦਾ 13 ਸਾਲ ਦੀ ਸਰਵਿਸ ਦਾ ਸਭ ਤੋਂ ਮਾੜਾ ਐਕਸਪੀਰੀਅੰਸ ਪੁਲਿਸ ਮਹਿਕਮੇ ਦੇ ਵਿੱਚ ਤੁਹਾਡਾ ਇੱਕ ਕੋਈ ਦੱਸੋ।
ਕਈ ਵਾਰ ਐਜ਼ ਸੱਚ ਤਾਂ ਕੋਈ ਮੇਰਾ ਐਕਸਪੀਰੀਅੰਸ ਐਜ਼ ਸੱਚ ਨਹੀਂ ਹੈਗਾ ਪਾਰਟਿਕੂਲਰ, ਬਟ ਹਾਂ, ਕਈ ਵਾਰ ਤੁਸੀਂ ਡਰੱਗ ਐਡਿਕਟਸ ਨੂੰ ਫੜਦੇ ਹੋ ਤੇ ਉਹਨਾਂ ਨੂੰ ਕਸਟਡੀ 'ਚ ਤੁਸੀਂ ਰੱਖਦੇ ਹੋ, ਤੇ ਉਹਨਾਂ ਨੂੰ ਕਸਟਡੀ 'ਚ ਰੱਖਣਾ ਇੱਕ ਬਹੁਤ ਵੱਡਾ ਟਾਸਕ ਹੋ ਜਾਂਦਾ, ਕਿਉਂਕਿ ਕਈ ਤਰ੍ਹਾਂ ਦੀ ਉਹਨਾਂ ਨੂੰ ਤੋੜ ਲੱਗਦੀ ਹੈ, ਕਈ ਤਰ੍ਹਾਂ ਦੇ ਉਹਨਾਂ ਨੂੰ ਮੂਡ ਸਵਿੰਗਸ ਹੁੰਦੇ ਉਹਨਾਂ ਦੇ, ਬੇਹੋਸ਼ ਹੋਣ ਵਾਲੇ ਵੀ ਹੋ ਜਾਂਦੇ ਆ। ਉਹਦੇ ਵਿੱਚ ਹੈ ਕਿ ਸਾਨੂੰ ਉਸ ਚੀਜ਼ 'ਚ ਬੜੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਜਿੰਨਾ ਟਾਈਮ ਇੱਕ ਡਰੱਗ ਪੈਡਲਰ ਹੈ ਜਿਹੜਾ ਉਹ ਸਾਡੀ ਕਸਟਡੀ ਦੇ ਵਿੱਚ ਰਹਿੰਦਾ ਹੈ, ਉਹ ਟਾਈਮ ਬਹੁਤ ਰਿਸਕੀ ਹੁੰਦਾ ਸਾਡੇ ਲਈ, ਤੋੜ ਲੱਗਦੀ ਹੈ ਤੇ ਉਹਦਾ ਨਸ਼ੇ ਦਾ ਤੋੜ ਕੁਝ ਹੈ ਨਹੀਂ ਹੈ।
ਕਿਉਂਕਿ ਤੋੜ ਲੱਗਦੀ ਹੈ ਉਹਨੂੰ ਨਸ਼ੇ ਦੀ।
ਜੇ ਅਸੀਂ ਉਹਨੂੰ ਐਂਟੀ ਡਰੱਗਸ ਮੈਡੀਸਨ ਵੀ ਲੈ ਦਿੰਦੇ ਹਾਂ, ਉਹ ਵੀ ਓਨਾ ਅਸਰ ਨਹੀਂ ਕਰਦੀ, ਕਿਉਂਕਿ ਜਿਸ ਲੈਵਲ ਦੀ ਉਹਦੀ ਡੋਜ਼ ਹੈ, ਸਡਨਲੀ ਜਦੋਂ ਉਸ ਤੋਂ ਉਹਨੂੰ ਡਰੌਪ ਕੀਤਾ ਜਾਂਦਾ ਤੇ ਉਹ ਸਾਡੇ ਲਈ ਇੱਕ ਰਿਸਕ ਵੀ ਹੈ ਤੇ ਪ੍ਰੋਬਲਮ ਵੀ ਹੈ।
ਜੇ 19 21 ਹੋ ਗਈ ਤਾਂ ਤੁਹਾਡੇ ਤੇ ਫਿਰ ਸਵਾਲ ਪੁੱਛਦੇ ਨੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਇੰਨੀ ਸੋਹਣੀ ਬਾਡੀ ਤੁਹਾਡੀ, ਅਸੀਂ ਰੀਲਾਂ ਵੀ ਦੇਖੀਆਂ ਤੁਹਾਡੇ ਸੋਸ਼ਲ ਮੀਡੀਆ ਤੇ, ਪੂਰੇ ਐਕਟਿਵ ਹੋ ਤੁਸੀਂ।
ਜੀ।
ਕਦੇ ਕਿਸੇ ਕੁੜੀ ਨੇ ਜਾਂ ਕਦੇ ਕਿਸੇ ਨੇ ਕਿਹਾ ਹੋਵੇ ਵੀ ਯਾਰ ਹੀਰੋ ਲੱਗਦੇ ਹੋ, ਕਿਸੇ ਗਾਣੇ 'ਚ ਆਓ ਜਾਂ ਫਿਲਮ ਦੇ ਵਿੱਚ ਆਓ, ਇਸ ਤਰੀਕੇ ਦਾ ਸੀਨ?
ਨਹੀਂ, ਕੁੜੀਆਂ ਤੋਂ ਤਾਂ ਮੈਂ ਬਹੁਤ ਦੂਰ ਰਹਿੰਦਾ, ਪਰ ਹਾਂ, ਜੇ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਤੁਹਾਨੂੰ ਐਪਰੀਸੀਏਸ਼ਨ ਮਿਲਦੀ ਹੈ, ਜਦੋਂ ਲੋਕ ਤੁਹਾਡੀ ਤਾਰੀਫ ਕਰਦੇ ਹੋ, ਤੁਹਾਡਾ ਮੂਡ ਅਪਲਿਫਟ ਕਰਦੀ ਹੈ ਔਰ ਤੁਹਾਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਹੈ ਆਪਣੀ ਜੌਬ ਦੇ ਵਿੱਚ ਉਹਨੂੰ ਕਰਨ ਦੇ ਵਿੱਚ ਤੁਹਾਨੂੰ ਮੋਟੀਵੇਸ਼ਨ ਮਿਲਦੀ
ਅੱਛਾ, ਜੇ ਕੱਲ ਨੂੰ ਕੋਈ ਕਹਿ ਦੇਵੇ ਵੀ ਆਹ ਸਾਡੇ ਗਾਣੇ ਦੇ ਵਿੱਚ ਐਕਟਿੰਗ ਕਰੋ ਤਾਂ ਤੁਸੀਂ Prashant Sharma ਪੂਰੇ ਤਿਆਰ ਨੇ?
ਹੈ। ਨਹੀਂ, ਮੈਂ ਤਿਆਰ ਨਹੀਂ ਹਾਂ ਜੀ ਹਜੇ, ਮੈਂ ਗਾਣੇ ਲਈ ਤਿਆਰ ਨਹੀਂ ਹਾਂ।
ਕੋਈ ਫਿਲਮ ਦੇ ਲਈ ਅਪਰੋਚ ਤੁਹਾਡੇ ਤੱਕ ਕਰੇ ਕੋਈ?
ਨਹੀਂ, ਮੇਰੀ ਜੌਬ ਹੀ ਮੇਰਾ ਇੱਕ ਮੂਵੀ ਦੀ ਤਰ੍ਹਾਂ ਹੈ ਜੀ। ਸਾਡੀ ਜੌਬ ਹੀ ਮੂਵੀ ਦੀ ਤਰ੍ਹਾਂ ਹੈ, ਹਰ ਰੋਜ਼ ਤੁਹਾਨੂੰ ਇੱਕ ਨਵਾਂ ਰੋਲ ਪਲੇ ਕਰਨਾ ਪੈਂਦਾ। ਤੇ I guess police ਤੋਂ ਵਧੀਆ ਜੌਬ ਜਾਂ ਇੱਕ ਤੁਸੀਂ ਕਹਿ ਦਿਓ ਸੀਰੀਜ਼ ਕੋਈ ਨਹੀਂ ਹੋ ਸਕਦੀ।
ਤੁਹਾਡੇ ਨਾਲ ਦੇ ਪੁਲਿਸ ਮੁਲਾਜ਼ਮ ਤੁਹਾਨੂੰ ਅਕਸਰ ਕੀ ਗੱਲਾਂ ਕਰਦੇ ਨੇ ਤੁਹਾਡੀ ਫਿਟਨੈਸ ਨੂੰ ਦੇਖ ਕੇ, ਕਿ ਤਾਰੀਫਾਂ ਤੁਸੀਂ ਨੇ ਕਿਹਾ ਕਰਦੇ ਨੇ, ਕੋਈ ਟਿਪਸ ਵੀ ਲੈਂਦਾ ਕਿ ਸਾਨੂੰ ਦੱਸੋ ਯਾਰ, ਅਸੀਂ ਵੀ ਜੁਆਇਨ ਕਰਨਾ ਇਹ ਚੀਜ਼ ਨੂੰ?
ਟਿਪਸ ਲੈਂਦੇ ਨੇ ਜੀ, ਟਿਪਸ ਲੈਂਦੇ ਨੇ, ਬਟ ਫੋਲੋ ਕੋਈ ਕੋਈ ਕਰ ਪਾਉਂਦਾ, ਕਿਉਂਕਿ ਜਿਹੜੀ ਇਹ ਸਾਰੀ ਸਟੋਰੀ ਹੈ, ਜਿਹੜਾ ਰਿਜ਼ਲਟ ਹੈ, it is about consistency and discipline. ਤੇ ਜੇ ਮੈਨੂੰ ਲੱਗਦਾ ਕਿ ਜਿਸ ਇਨਸਾਨ ਦੇ ਵਿੱਚ ਡਿਸਪਲਿਨ ਨਹੀਂ ਹੈ ਕਿਸੇ ਵੀ ਚੀਜ਼ ਦੇ ਪ੍ਰਤੀ, ਤੇ ਉਹ ਜ਼ਿਆਦਾ ਸਕਸੈਸਫੁਲ ਨਹੀਂ ਹੋ ਪਾਉਂਦਾ। ਫਿਰ ਡਿਸਪਲਿਨ ਭਾਵੇਂ ਤੁਹਾਡੇ ਵਰਕ 'ਚ ਹੋਵੇ, ਭਾਵੇਂ ਤੁਹਾਡੇ ਫਿਟਨੈਸ ਨੂੰ ਲੈ ਕੇ ਹੋਵੇ। ਤੇ ਟਿਪਸ ਤਾਂ ਬਹੁਤ ਲੋਕ ਲੈਂਦੇ ਆ, ਬਟ ਕਾਮਯਾਬ ਉਹੀ ਹੋ ਪਾਉਂਦਾ ਜੋ ਉਹਨੂੰ ਕੰਸਿਸਟੈਂਟ ਰੱਖਦਾ।
ਅੱਛਾ, ਮੈਂ ਸ਼ੁਰੂ ਦੇ ਵਿੱਚ ਸਵਾਲ ਕੀਤਾ ਸੀ ਜਨੇਊ ਤੇ, ਬਹੁਤ ਸਾਰੇ ਪੁਲਿਸ ਅਜਿਹੇ ਮੁਲਾਜ਼ਮ ਨੇ, ਸਿੱਖ ਨੇ ਜਿਹੜੇ ਨਾਲ ਸ਼੍ਰੀ ਸਾਹਿਬ ਪਾਇਆ ਹੁੰਦਾ, ਬਾਖੂਬੀ ਡਿਊਟੀ ਨਿਭਾਉਂਦੇ ਨੇ। ਤੁਸੀਂ ਵੀ ਜਨੇਊ ਪਾਇਆ ਹੋਇਆ, ਹਿੰਦੂ ਧਰਮ, ਸਨਾਤਨ ਧਰਮ ਦੀ ਤੁਸੀਂ ਨੇ ਗੱਲ ਕੀਤੀ। ਡਿਊਟੀ ਦੇ ਨਾਲ ਨਾਲ ਕਿਵੇਂ ਚੱਲਦਾ ਧਰਮ ਆ ਜਿਹੜਾ, ਉਹ ਤੁਸੀਂ ਧਰਮ ਦੇ ਹਿਸਾਬ ਨਾਲ ਉਹ ਚੀਜ਼ ਨੂੰ ਹੈਂਡਲ ਕਰਦੇ ਹੋ? ਜਦੋਂ ਕੇਸ ਆਉਂਦੇ ਨੇ, ਤੁਹਾਡੇ ਜ਼ਿਹਨ ਦੇ ਵਿੱਚ ਇਹ ਚੱਲਦੀ ਰਹਿੰਦੀ ਹੈ ਇੱਕ ਚੀਜ਼ ਵੀ ਮੈਂ ਹਿੰਦੂ ਹਾਂ ਔਰ ਹਿੰਦੂ ਦੇ ਹਿਸਾਬ ਨਾਲ ਤੁਸੀਂ ਹਰ ਚੀਜ਼ ਨੂੰ ਹੈਂਡਲ ਕਰਦੇ ਹੋ?
ਜੀ ਨਹੀਂ, ਐਦਾਂ ਨਹੀਂ ਹੈ ਬਿਲਕੁਲ ਵੀ। ਹਾਂ, ਮੇਰਾ ਧਰਮ ਹੈ, ਮੈਨੂੰ ਉਹ ਜ਼ਰੂਰ ਸਿਖਾਉਂਦਾ ਹੈ ਕਿ ਤੁਹਾਨੂੰ ਹਰੇਕ ਦੇ ਪ੍ਰਤੀ ਹੈ ਜਿਹੜੀ ਸਹਾਨੁਭੂਤੀ ਹੈ ਜਿਹੜੀ ਰੱਖਣੀ ਚਾਹੀਦੀ ਹੈ ਤੇ ਇਨਸਾਫ ਹਰੇਕ ਦੇ ਨਾਲ ਬਰਾਬਰ ਹੋਣਾ ਚਾਹੀਦਾ। ਬਟ ਜਦੋਂ ਮੈਂ ਯੂਨੀਫਾਰਮ ਪਾ ਲਈ, ਉਦੋਂ ਮੇਰਾ ਕੋਈ ਧਰਮ ਨਹੀਂ ਹੈ, ਮੇਰਾ ਇੱਕੋ ਹੀ ਧਰਮ ਹੈ, that is being an proud Indian. ਤੇ ਮੈਂ ਆਪਣੀ ਸਟੇਟ ਦਾ ਤੇ ਆਪਣੇ ਦੇਸ਼ ਦੇ ਲੋਕਾਂ ਦੀ ਸੇਵਾ ਕਰਨ ਲਈ ਮੈਨੂੰ ਕਿਸੇ ਵੀ ਧਰਮ ਦਾ ਬੰਦਾ ਹੋਏ, ਜੋ ਮੇਰੇ ਲਈ ਦੋਸ਼ੀ ਹੈ ਉਹ ਦੋਸ਼ੀ ਹੀ ਰਹੇਗਾ ਔਰ ਜੋ ਕੰਪਲੇਂਟੈਂਟ ਹੈ ਉਹ ਕੰਪਲੇਂਟੈਂਟ ਹੀ ਰਹੇਗਾ।
ਸਭ ਤੋਂ ਵਧੀਆ ਇਮਾਨਦਾਰ ਪੁਲਿਸ ਅਫਸਰ ਜੇ ਕਹਿਣਾ ਹੋਵੇ ਤਾਂ ਕਿਸ ਨੂੰ ਕਹੋਗੇ ਪੰਜਾਬ ਦੇ ਵਿੱਚ? ਜਾਂ ਤੁਹਾਨੂੰ ਲੱਗਿਆ ਹੋਵੇ ਵੀ ਇਹ ਪੁਲਿਸ ਮੁਲਾਜ਼ਮ ਆ ਜਿਹੜਾ ਵੀ ਮੈਂ ਇਹਦੇ ਰਾਹਾਂ ਤੇ ਜਾਂ ਮੈਂ ਇਸ ਵਰਗਾ ਬਣਨਾ ਜਾਂ ਮੈਨੂੰ ਇਹਦੇ ਕੰਮ ਬਹੁਤ ਵਧੀਆ ਲੱਗਦੇ ਆ, ਕੋਈ ਅਜਿਹਾ ਪੁਲਿਸ ਮੁਲਾਜ਼ਮ?
ਮੇਰੇ ਜਿਹੜੇ ਰੋਲ ਮਾਡਲ ਨੇ ਉਹ ਮਾਨਯੋਗ ਐਸਐਸਪੀ ਸਾਹਿਬ ਨੇ, ਸ਼੍ਰੀ ਹਰਮਨਦੀਪ ਹੰਸ ਜੀ ਨੇ। ਉਸ ਤੋਂ ਬਾਅਦ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਨੇ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ। ਇਹ ਤਿੰਨ ਆਫੀਸਰਸ ਨੂੰ ਮੈਂ ਆਪਣਾ ਜਿਹੜਾ ਰੋਲ ਮਾਡਲ ਮੰਨਦਾ।
ਸੋ ਇਹ ਸੀ Prashant Sharma ਥਾਣੇਦਾਰ, ਸਨੇਟਾ ਥਾਣੇ ਦੇ ਵਿੱਚ ਤੈਨਾਤ ਨੇ। ਖੁੱਲ੍ਹ ਕੇ ਗੱਲਾਂ ਕੀਤੀਆਂ ਨੇ ਫਿਟਨੈਸ ਤੇ, ਨੌਜਵਾਨਾਂ ਨੂੰ ਸਲਾਹ ਵੀ ਦਿੱਤੀ ਆ ਕਿ ਨਸ਼ਿਆਂ ਦੇ ਵਿੱਚ ਨਾ ਗੁਲਤਾਨ ਹੋਵੋ, ਚੰਗੀ ਸਿਹਤ ਬਣਾਓ, ਚੰਗਾ ਖਾਓ ਪੀਓ, ਤਾਂ ਹੀ ਤੁਹਾਡਾ ਜੀਵਨ ਆ ਜਿਹੜਾ ਉਹ ਸਾਫ਼ ਸੁਥਰਾ ਤੇ ਸਹੀ ਰਹੇਗਾ।